ਰੇਡੀਓ ਹਲਚਲ ਦੇ ਵਿੱਚ।
ਬਹੁਤ ਮਿਹਰਬਾਨੀ ਜੀ ਭੱਟੀ ਸਾਹਿਬ।
ਸੋਢੀ ਸਾਹਿਬ, ਆਪਾਂ ਪਹਿਲੀ ਖਬਰ ਦੇ ਉੱਤੇ ਝਾਤ ਮਾਰਦੇ ਹਾਂ। ਜੰਮੂ ਕਸ਼ਮੀਰ ਦੇ ਕਹਿੰਦੇ ਕਿਸ਼ਤਵਾੜ 'ਚ ਬੱਦਲ ਫਟਣ ਕਾਰਨ 35 ਤੋਂ ਵਧੇਰੇ ਮੌਤਾਂ, 60 ਲਾਪਤਾ, 120 ਜਿਹੜੇ ਬਚਾਏ ਨੇ।
ਬਿਲਕੁਲ ਭੱਟੀ ਸਾਹਿਬ, ਬੇਹੱਦ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਹੈ ਔਰ ਅਜਿਹਾ ਪਹਿਲੀ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਵੀ ਭੱਟੀ ਸਾਹਿਬ, ਪਿਛਲੇ ਦੌਰ ਦੇ ਅੰਦਰ ਸਭ ਨੂੰ ਪਤਾ ਹੋਊਗਾ ਕਿ ਲਗਾਤਾਰ ਬੱਦਲ ਫਟ ਰਹੇ ਨੇ ਔਰ ਹਿਮਾਚਲ ਦੇ ਵਿੱਚ ਖਾਸ ਤੌਰ ਤੇ ਪਹਾੜੀ ਏਰੀਏ 'ਚ ਇਹ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਸੇ ਤਰ੍ਹਾਂ ਭੱਟੀ ਸਾਹਿਬ, ਇਹ ਜਿਹੜਾ ਕਿਸ਼ਤਵਾੜ ਦੇ ਵਿੱਚ ਹੈਗਾ, ਉੱਥੇ ਬੱਦਲ ਫਟਿਆ, ਜਿਹਦੇ ਕਰਕੇ 38 ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ, 125 ਨੂੰ ਰੈਸਕਿਊ ਕਰ ਲਿਆ ਗਿਆ। ਉਹਦੇ ਵਿੱਚ ਵੀ ਬਹੁਤ ਗਿਣਤੀ ਜਿਹੜੇ ਹੈਗੇ ਨੇ ਉਹ ਜ਼ਖਮੀ ਪਾਏ ਗਏ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਕਸ ਤੇ ਆਪਣਾ ਅਫਸੋਸ ਵੀ ਜ਼ਾਹਿਰ ਕੀਤਾ ਔਰ ਰਾਹਤ ਕਾਰਜ ਵੀ ਆਰੰਭ ਕਰ ਦਿੱਤੇ ਗਏ ਨੇ। ਉੱਥੇ ਨੇੜੇ ਜਿਹੜੇ ਮੰਦਰ ਨੇ, ਉਹਨਾਂ ਦੇ ਵਿੱਚ ਜਿਹੜੇ ਦਰਸ਼ਨ ਨੇ ਉਹ ਬੰਦ ਕਰ ਦਿੱਤੇ ਗਏ ਨੇ। ਔਰ ਪ੍ਰਧਾਨ ਮੰਤਰੀ ਲਿਖਦੇ ਨੇ ਕਿ ਮੇਰੇ ਵਿਚਾਰ ਤੇ ਪ੍ਰਾਰਥਨਾਵਾਂ ਜੰਮੂ ਅਤੇ ਕਸ਼ਮੀਰ ਦੇ ਕਿਸ਼ਤਵਾੜ ਵਿੱਚ ਬੱਦਲ ਫਟਣ ਅਤੇ ਹੜ੍ਹਾਂ ਤੋਂ ਪ੍ਰਭਾਵਿਤ ਸਾਰੇ ਲੋਕਾਂ ਦੇ ਨਾਲ ਹੈ। ਸਥਿਤੀ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ, ਬਚਾਅ ਤੇ ਰਾਹਤ ਕਾਰਜ ਜਾਰੀ ਹੈ। ਔਰ ਪ੍ਰਧਾਨ ਮੰਤਰੀ ਨੇ ਕਿਹਾ ਕਿ ਲੋੜਵੰਦਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਔਰ ਇਹਦੇ ਲਈ ਬਕਾਇਦਾ ਭੱਟੀ ਸਾਹਿਬ ਕਿ ਐਨਡੀਆਰਐਫ, ਐਸਡੀਆਰਐਫ, ਪੁਲਿਸ, ਫੌਜ ਤੇ ਸਥਾਨਕ ਵਲੰਟੀਅਰਾਂ ਦੇ ਵੱਲੋਂ ਵੱਡੇ ਪੱਧਰ ਤੇ ਬਚਾਅ ਕਾਰਜ ਕੀਤੇ ਜਾ ਰਹੇ ਆ। ਅਧਿਕਾਰੀ ਇਹ ਗੱਲ ਕਹਿੰਦੇ ਨੇ ਕਿ ਮੌਤਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਔਰ ਰਿਪੋਰਟਾਂ ਦੇ ਮੁਤਾਬਕ ਭੱਟੀ ਸਾਹਿਬ, ਪ੍ਰਭਾਵਿਤ ਖੇਤਰ 'ਚ ਵੱਡੀ ਗਿਣਤੀ 'ਚ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ।
ਜੀ, ਸੋ ਸੋਢੀ ਸਾਹਿਬ, ਕੇਂਦਰ ਵੱਲੋਂ ਪੰਜਾਬ ਨੂੰ ਵੱਡਾ ਝਟਕਾ, ਪ੍ਰਧਾਨ ਮੰਤਰੀ ਸੜਕ ਯੋਜਨਾ ਦਾ 823 ਕਰੋੜ ਦਾ ਪ੍ਰੋਜੈਕਟ ਜਿਹੜਾ ਰੱਦ ਕਰ ਦਿੱਤਾ ਗਿਆ।
ਬਿਲਕੁਲ ਭੱਟੀ ਸਾਹਿਬ, ਇਹ ਵਾਕਈ ਬਹੁਤ ਵੱਡਾ ਝਟਕਾ ਤੇ ਮੈਂ ਸਮਝਦਾ ਕਿ ਬਹੁਤ ਵੱਡਾ ਨੁਕਸਾਨ ਵੀ ਹੈਗਾ ਭੱਟੀ ਸਾਹਿਬ ਇਹ। ਤੁਸੀਂ ਦੇਖੋ ਨਾ ਕਿ 823 ਕਰੋੜ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ ਭੱਟੀ ਸਾਹਿਬ, ਉਹਦੇ ਤਹਿਤ ਕੁੱਲ 64 ਸੜਕਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਭੱਟੀ ਸਾਹਿਬ ਬਣਨੀਆਂ, ਆਪਣਾ ਪੁਲ ਜਿਹੜੇ ਸੜਕਾਂ ਤੇ ਪੁਲ ਬਣਨੇ ਸੀ, ਤਾਂ ਕੇਂਦਰ ਸਰਕਾਰ ਵੱਲੋਂ ਪੰਜਾਬ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਲਗਭਗ 828 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਪੰਜਾਬ ਦੇ ਲਈ ਇਹ ਫੈਸਲਾ ਵਾਕਈ ਬਹੁਤ ਵੱਡਾ ਝਟਕਾ ਭੱਟੀ ਸਾਹਿਬ। ਇਹਦੇ 'ਚ 64 ਸੜਕਾਂ ਅਪਗ੍ਰੇਡ ਹੋਣੀਆਂ ਸੀ ਤੇ 38 ਪੁਲ ਬਣਨੇ ਸੀ। ਇਹਨਾਂ ਸੜਕਾਂ ਦੀ ਲੰਬਾਈ ਭੱਟੀ ਸਾਹਿਬ 628 ਕਿਲੋਮੀਟਰ ਬਣਦੀ ਹੈ ਔਰ ਪੰਜਾਬ 'ਚ ਇਹ ਪ੍ਰੋਜੈਕਟ ਜਿਹੜਾ ਇਹ ਵਾਤਾਵਰਨ ਅਨੁਕੂਲ ਨਵੀਂ ਟੈਕਨੋਲੋਜੀ ਦੇ ਨਾਲ ਬਣਨਾ ਸੀਗਾ ਔਰ ਇਹ ਸੜਕਾਂ ਦੀ ਲੰਬਾਈ ਜਿਹੜੀ ਆ 15 ਮੀਟਰ ਤੋਂ ਵੱਧ ਹੋਣੀ ਸੀ ਤੇ 38 ਪੁਲ ਸੀਗੇ। ਕੇਂਦਰ ਸਰਕਾਰ ਨੇ ਭੱਟੀ ਸਾਹਿਬ 31 ਮਾਰਚ ਨੂੰ ਇਹਨਾਂ ਸੜਕਾਂ ਤੇ ਪੁਲਾਂ ਦੇ ਪ੍ਰੋਜੈਕਟ ਨੂੰ ਪ੍ਰਵਾਨਗੀ ਦਿੱਤੀ ਸੀ, ਪਰ ਹੁਣ ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ 11 ਜੁਲਾਈ ਨੂੰ ਇੱਕ ਚਿੱਠੀ ਲਿਖੀ ਹੈ, ਜਿਹਦੇ 'ਚ ਕਹਿ ਤਾ ਹੈ ਕਿ ਜਿਹੜੇ ਕੰਮਾਂ ਦੇ ਟੈਂਡਰ ਜਾਂ ਕੰਮ ਸ਼ੁਰੂ ਨਹੀਂ ਹੋਏ, ਉਹਨਾਂ ਨੂੰ ਡ੍ਰੌਪ ਕੀਤਾ ਜਾਂਦਾ।
ਕੇਂਦਰੀ ਮੰਤਰਾਲੇ ਦੇ ਇਸ ਫੈਸਲੇ ਨਾਲ ਭੱਟੀ ਸਾਹਿਬ, ਪੰਜਾਬ ਨੂੰ 829 ਕਰੋੜ ਦੇ ਪ੍ਰੋਜੈਕਟ ਵੱਟੇ ਖਾਤੇ ਪੈ ਗਏ ਆ, ਨੁਕਸਾਨ ਹੋ ਗਿਆ। ਜਿਨ੍ਹਾਂ ਸੜਕਾਂ ਤੇ ਪੁਲ ਬਣਨੇ ਨੇ, ਉਹ ਸੜਕਾਂ ਦਾ ਕੰਮ ਤਾਂ ਮੁਕੰਮਲ ਹੋ ਗਿਆ, ਪਰੰਤੂ ਉਹ ਸੜਕਾਂ ਹੁਣ ਪੁਲਾਂ ਨੂੰ ਉਡੀਕ ਰਹੀਆਂ ਨੇ, ਜਿਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ। ਇਸੇ ਤਰ੍ਹਾਂ ਯੋਜਨਾ ਦੇ ਤਹਿਤ 64 ਸੜਕਾਂ ਦੀ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣਾ ਸੀ, ਜੋ ਹੁਣ ਖਟਾਈ ਦੇ ਵਿੱਚ ਪੈ ਗਿਆ। ਔਰ ਕੇਂਦਰ ਨੇ ਬਾਕੀ ਸੂਬਿਆਂ 'ਚ ਭੱਟੀ ਸਾਹਿਬ ਜਿਨ੍ਹਾਂ ਦੇ ਕੰਮ ਸ਼ੁਰੂ ਹੋ ਚੁੱਕੇ ਆ, ਉਹਨਾਂ ਨੂੰ 31 ਮਾਰਚ 2026 ਯਾਨੀ ਕਿ ਅਗਲੇ ਸਾਲ ਤੱਕ ਕੰਮ ਮੁਕੰਮਲ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ, ਜਦਕਿ ਪੰਜਾਬ ਨੂੰ ਇਹ ਪ੍ਰਵਾਨਗੀ ਨਹੀਂ ਦਿੱਤੀ ਗਈ। ਲੋਕ ਨਿਰਮਾਣ ਵਿਭਾਗ ਪੰਜਾਬ ਦੇ ਜਿਹੜੇ ਸਕੱਤਰ ਨੇ ਡਾਕਟਰ ਰਵੀ ਭਗਤ, ਉਹਨਾਂ ਨੇ 21 ਜੁਲਾਈ ਨੂੰ ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਨੂੰ ਚਿੱਠੀ ਲਿਖ ਕੇ ਜਿਹੜੇ ਉਪਰੋਕਤ ਸਾਰੇ ਕੰਮ ਨੇ ਉਹਨਾਂ ਦੀ ਪ੍ਰਵਾਨਗੀ ਮੰਗੀ ਹੈ। ਔਰ ਉਹਨਾਂ ਪੱਤਰ 'ਚ ਇਹ ਗੱਲ ਲਿਖੀ ਸੀ ਕਿ ਸੜਕਾਂ ਤੇ ਪੁਲਾਂ ਦਾ ਕੰਮ ਪ੍ਰਕਿਰਿਆ ਦੇ ਅਧੀਨ ਹੈ, ਅਗਸਤ ਸਤੰਬਰ ਤੱਕ ਇਹਨਾਂ ਨੂੰ ਅਸੀਂ ਚਾਲੂ ਕਰਨ ਦੀ ਸੰਭਾਵਨਾ ਹੈਗੀ ਹੈ। ਰਵੀ ਭਗਤ ਨੇ ਇਹ ਤਰਕ ਵੀ ਦਿੱਤਾ ਭੱਟੀ ਸਾਹਿਬ ਕਿ ਇਹ ਸੜਕਾਂ ਤੇ ਪੁਲ ਨਵੀਂ ਤਕਨਾਲੋਜੀ ਨਾਲ ਬਣਨੇ ਆ ਤੇ ਬਹੁਤ ਘੱਟ ਸਲਾਹਕਾਰੀ ਫਰਮਾਂ ਨੇ ਜਿਨ੍ਹਾਂ ਕੋਲ ਇਸ ਤਕਨਾਲੋਜੀ ਦਾ ਤਜਰਬਾ ਹੈ। ਸਲਾਹਕਾਰੀ ਫਰਮ ਹਾਇਰ ਕਰਨ ਦੇ ਲਈ ਕਈ ਵਾਰ ਟੈਂਡਰ ਕਰਨੇ ਪਏ ਆ। ਔਰ ਉਹਨਾਂ ਇਹ ਵੀ ਲਿਖਿਆ ਹੈ ਕਿ ਜੋ ਇਸ ਪੜਾਅ ਤੇ ਸੜਕਾਂ ਤੇ ਪੁਲਾਂ ਦੇ ਕੰਮ ਨੂੰ ਰੋਕਿਆ ਜਾਵੇਗਾ ਤਾਂ ਲੋਕਾਂ ਵਿੱਚ ਹਾਹਾਕਾਰ ਮਚ ਜੂਗੀ, ਕਿਉਂਕਿ ਸੜਕਾਂ ਦੀ ਹਾਲਤ ਪਹਿਲਾਂ ਹੀ ਮਾੜੀ ਹੈ। ਪੰਜਾਬ ਸਰਕਾਰ ਨੇ ਇਹ ਵੀ ਭਰੋਸਾ ਦਿੱਤਾ ਭੱਟੀ ਸਾਹਿਬ ਕਿ ਉਹ 31 ਮਾਰਚ 2026 ਤੱਕ ਸਮੁੱਚਾ ਕੰਮ ਮੁਕੰਮਲ ਕਰ ਲੈਣਗੇ। ਔਰ ਇਹ ਵੀ ਜ਼ਿਕਰ ਕੀਤਾ ਚਿੱਠੀ ਵਿੱਚ ਕਿ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਕਾਫੀ ਸੜਕਾਂ ਸਰਹੱਦੀ ਜ਼ਿਲ੍ਹੇ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਦੀਆਂ ਹੈਗੀਆਂ ਨੇ, ਜਿਨ੍ਹਾਂ ਦੇ ਡ੍ਰੌਪ ਹੋਣ ਨਾਲ ਸੰਬੰਧਿਤ ਸੰਸਦ ਮੈਂਬਰ ਵੀ ਨਿਰਾਸ਼ ਹੋ ਜਾਣਗੇ। ਔਰ ਇੱਥੇ ਦੱਸਣਾ ਬਣਦਾ ਭੱਟੀ ਸਾਹਿਬ ਕਿ ਕੇਂਦਰ ਸਰਕਾਰ ਨੇ ਪਹਿਲਾਂ ਹੀ ਪੰਜਾਬ ਦੇ ਲੰਘੇ 4 ਵਰ੍ਹਿਆਂ ਦੇ ਦਿਹਾਤੀ ਵਿਕਾਸ ਫੰਡ, ਜਿਹੜਾ ਆਪਾਂ ਪੇਂਡੂ ਵਿਕਾਸ ਫੰਡ ਕਹਿ ਦਿੰਦੇ ਆ, RDF, rural development fund, ਉਹਦੇ 7000 ਕਰੋੜ ਰੁਪਏ ਰੋਕੇ ਹੋਏ ਆ। ਕੇਂਦਰੀ ਫੰਡ ਰੁਕਣ ਕਰਕੇ ਸੂਬੇ 'ਚ ਲਿੰਕ ਸੜਕਾਂ ਦਾ ਕੰਮ ਪਹਿਲਾਂ ਹੀ ਪਛੜ ਗਿਆ ਹੈ, ਮੰਡੀ ਬੋਰਡ ਦੇ ਤਹਿਤ ਜਿਹੜੀਆਂ ਬਣਨੀਆਂ ਹੁੰਦੀਆਂ। ਔਰ ਉਧਰੋਂ ਭਗਵੰਤ ਮਾਨ ਨੇ ਵੀ ਕੇਂਦਰੀ ਵਿਕਾਸ ਮੰਤਰੀ ਸ਼ਿਵਰਾਜ ਚੌਹਾਨ ਨੂੰ ਚਿੱਠੀ ਲਿਖ ਕੇ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਨੂੰ 828 ਕਰੋੜ ਦੇ ਪ੍ਰੋਜੈਕਟ ਦੀ ਪ੍ਰਵਾਨਗੀ ਦੇ ਦਿਓ।
ਜੀ, ਸੋ ਸੋਢੀ ਸਾਹਿਬ, ਬੜਾ ਰੌਲਾ ਰੱਪਾ ਪੈਣ ਤੋਂ ਬਾਅਦ ਜਿਹੜਾ ਕਿਸਾਨਾਂ ਦੀ ਜਿਹੜੀ ਲੈਂਡ ਪੂਲਿੰਗ ਜਿਹੜੀ ਨੀਤੀ ਲੈ ਕੇ ਆਂਦੀ ਸੀ ਸਰਕਾਰ ਵੱਲੋਂ, ਹੁਣ ਪੰਜਾਬ ਮੰਤਰੀ ਮੰਡਲ ਲੈਂਡ ਪੂਲਿੰਗ ਨੀਤੀ ਜਿਹੜੀ ਵਾਪਸ ਲੈਣ ਦੀ ਪ੍ਰਵਾਨਗੀ ਦੇ ਦਿੱਤੀ ਹੈ।
ਵਾਪਸ ਲੈ ਲਈ ਹੈ ਜੀ ਨੀਤੀ, ਡੀ ਨੋਟੀਫਾਈ ਕਰਤੀ ਹੈ। ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਸੀ ਵੀ ਕਹਿ ਤਾਂ ਦਿੱਤਾ ਪਰ ਹੁਣ ਇਹ ਡੀ ਨੋਟੀਫਾਈ ਕਰਦੇ ਆ ਕਿ ਨਹੀਂ ਕਰਦੇ, ਵੱਡਾ ਸਵਾਲ ਹੈ। ਤਾਂ ਅੱਜ ਕੈਬਨਿਟ ਦੇ ਵਿੱਚ ਡੀ ਨੋਟੀਫਿਕੇਸ਼ਨ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ।
ਜੀ, ਸੋ ਸੋਢੀ ਸਾਹਿਬ, ਮੁੱਖ ਮੰਤਰੀ ਦੇ ਦੌਰੇ ਤੋਂ ਪਹਿਲਾਂ ਅਧਿਆਪਕਾਂ ਨੂੰ ਕਹਿੰਦੇ ਹਿਰਾਸਤ ਵਿੱਚ ਲੈ ਰਹੀ ਹੈ ਪੰਜਾਬ ਪੁਲਿਸ।
ਫਰੀਦਕੋਟ ਦੇ ਵਿੱਚ ਭੱਟੀ ਸਾਹਿਬ ਇਹ ਘਟਨਾ ਵਾਪਰੀ ਹੈ। ਕੱਲ ਮੁੱਖ ਮੰਤਰੀ ਨੇ ਉੱਥੇ ਝੰਡਾ ਲਹਿਰਾਉਣਾ ਹੈ। ਪਤਾ ਲੱਗਿਆ ਹੈ ਕਿ ਟੀਚਰ ਯੂਨੀਅਨ ਦੇ ਪ੍ਰਧਾਨਾਂ ਨੂੰ ਤੇ ਕਈ ਟੀਚਰਾਂ ਦੇ ਆਗੂਆਂ ਨੂੰ ਪੁਲਿਸ ਪਹਿਲਾਂ ਤੋਂ ਹਿਰਾਸਤ 'ਚ ਲੈ ਰਹੀ ਹੈ, ਸਿਰਫ ਇਸ ਗੱਲ ਕਰਕੇ ਕਿ ਕੱਲ ਨੂੰ ਕਿਤੇ ਇਹ ਮੁੱਖ ਮੰਤਰੀ ਦਾ ਘਿਰਾਓ ਨਾ ਕਰਨ ਤੇ ਰਸਤੇ 'ਚ ਅੜਿੱਕਾ ਨਾ ਪਾਉਣ। ਇਸ ਕਰਕੇ ਕੱਲ ਇਹਨਾਂ ਨੂੰ ਜਿਹੜਾ ਹੈਗਾ ਕੱਲ੍ਹ ਤੋਂ ਬਚਾਉਣ ਦੇ ਲਈ ਵੀ ਕੋਈ ਧਰਨਾ ਨਾ ਲਾ ਦੇਣ, ਸੀਐਮ ਦੇ ਪ੍ਰੋਗਰਾਮ 'ਚ ਕੋਈ ਵਿਘਨ ਨਾ ਪਵੇ, ਇਹਨਾਂ ਨੂੰ ਅੱਜ ਹਿਰਾਸਤ 'ਚ ਲੈ ਲਿਆ ਗਿਆ। ਵਿਰੋਧੀ ਧਿਰ ਦੇ ਰਾਜਾ ਵੜਿੰਗ ਨੇ ਇਸ ਗੱਲ ਤੇ ਸਵਾਲ ਚੁੱਕੇ ਨੇ, ਕਹਿੰਦੇ ਕਿ ਆਜ਼ਾਦੀ ਦਿਹਾੜੇ ਤੇ ਅਧਿਆਪਕਾਂ ਨੂੰ ਗੁਲਾਮੀ ਕਿਉਂ ਵਿਖਾਈ ਜਾ ਰਹੀ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਹਿੰਦੇ ਇਹ ਮਾੜੀ ਗੱਲ ਹੈ। ਔਰ ਉਹਨਾਂ ਨੇ ਇੱਕ ਦੋ ਵੀਡੀਓ ਵੀ ਅਪਲੋਡ ਕੀਤੀਆਂ ਨੇ ਜਿਹਦੇ ਵਿੱਚ ਟੀਚਰਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾ ਰਹੀ ਹੈ।
ਸੋਢੀ ਸਾਹਿਬ, ਪਹਿਲਾਂ ਅਕਾਲੀਆਂ ਵੇਲੇ ਵੀ ਟੀਚਰਾਂ ਦੇ ਉੱਤੇ ਡਾਂਗਾਂ ਵਰ੍ਹਦੀਆਂ ਰਹੀਆਂ, ਕਾਂਗਰਸ ਵੇਲੇ ਵੀ ਵਰ੍ਹਦੀਆਂ ਰਹੀਆਂ, ਤੇ ਹੁਣ ਜਿਹੜੀ ਇਹ ਨਵੀਂ ਪਾਰਟੀ ਆਈ ਹੈ ਇਹ ਵੀ ਇਹੀ ਕੁਝ ਕਰਦੀ, ਫਰਕ ਕੀ ਰਹਿ ਗਿਆ ਫਿਰ?
ਫਰਕ ਕੋਈ ਨਹੀਂ ਹੈ ਭੱਟੀ ਸਾਹਿਬ, ਫਰਕ ਤਾਂ ਬੰਦੇ ਬਦਲਦੇ ਹੁੰਦੇ ਆ ਜੀ, ਬਸ ਇਹ ਹੈ। ਅਧਿਆਪਕਾਂ ਦਾ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਔਰ ਬਾਕੀ ਤੁਹਾਡੀ ਗੱਲ ਠੀਕ ਹੈ ਕਿ ਸਾਰੀਆਂ ਸਰਕਾਰਾਂ 'ਚ ਹੀ ਸਰਕਾਰੀ ਮੁਲਾਜ਼ਮਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ।
ਸੋ ਬਿਕਰਮ ਮਜੀਠੀਆ ਦੀ ਸੋਢੀ ਸਾਹਿਬ ਕਹਿੰਦੇ ਨਿਆਇਕ ਹਿਰਾਸਤ 14 ਦਿਨ ਦੀ ਵਧਾ ਦਿੱਤੀ ਗਈ ਆ।
ਹਾਂਜੀ ਭੱਟੀ ਸਾਹਿਬ, 28 ਅਗਸਤ ਤੱਕ ਉਹਨਾਂ ਦੀ ਜਿਹੜੀ ਹੁਣ ਅਗਲੀ ਸੁਣਵਾਈ ਹੋਊਗੀ ਔਰ ਨਿਆਇਕ ਹਿਰਾਸਤ 'ਚ ਵਾਧਾ ਕਰ ਦਿੱਤਾ ਗਿਆ। ਵੈਸੇ ਭੱਟੀ ਸਾਹਿਬ ਪਤਾ ਲੱਗਿਆ ਵੀ ਅੱਜ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ੀ ਹੋਈ ਹੈ। ਚਰਚਾ ਇਹ ਚੱਲਦੀ ਆ ਵੀ 18 ਅਗਸਤ ਨੂੰ ਕੋਰਟ ਫੈਸਲਾ ਸੁਣਾ ਸਕਦੀ ਹੈ।
ਜੀ ਸੋਢੀ ਸਾਹਿਬ, ਜਿਹੜਾ ਹੁਣ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ, ਕਹਿੰਦੇ ਉਹਨੇ ਆਪਣੀ ਪਹਿਲੀ ਪਲੇਠੀ ਮੀਟਿੰਗ ਜਿਹੜੀ ਆ ਕੀਤੀ, ਉਹ 'ਚ ਫੈਸਲੇ ਲਏ ਗਏ ਨੇ।
ਹਾਂਜੀ ਭੱਟੀ ਸਾਹਿਬ, ਨਵੇਂ ਅਕਾਲੀ ਦਲ ਦੇ ਜੇ ਆਪਣਾ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਲੇਠੀ ਮੀਟਿੰਗ ਚੰਡੀਗੜ੍ਹ 'ਚ ਬਣੇ ਨਵੇਂ ਦਫ਼ਤਰ 'ਚ ਕੀਤੀ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾਇਆ ਗਿਆ। ਫਿਰ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਔਰ ਪੰਜਾਬ ਦੇ ਤਾਜ਼ਾ ਹਾਲਾਤ ਤੇ ਚਰਚਾ ਕਰਦਿਆਂ ਇਹਨਾਂ ਵੱਲੋਂ ਐਸਜੀਪੀਸੀ ਚੋਣਾਂ ਨਾ ਕਰਵਾਉਣ, ਕੇਂਦਰ ਸਰਕਾਰ ਦੇ ਪੈਂਡਿੰਗ ਪਏ ਮਸਲੇ, ਕਿਸਾਨੀ ਮਸਲੇ ਔਰ ਉਦਯੋਗਾਂ ਦੀਆਂ ਸਮੱਸਿਆਵਾਂ ਤੋਂ ਇਲਾਵਾ ਆਰਡੀਐਫ ਰੋਕਣਾ ਤੇ ਸੜਕੀ ਪ੍ਰੋਜੈਕਟਾਂ ਨੂੰ ਰੱਦ ਕਰਨਾ ਵਰਗੇ ਮਸਲਿਆਂ ਤੇ ਚਰਚਾ ਕੀਤੀ ਗਈ ਹੈ। ਨਾਲ ਹੀ ਇਕਬਾਲ ਸਿੰਘ ਝੁੰਦਾ ਦੀ ਡਿਊਟੀ ਲਾਈ ਗਈ ਹੈ ਕਿ ਇੱਕ ਮਹੀਨੇ ਦੇ ਅੰਦਰ ਇੱਕ ਵਿਜ਼ਨ ਡਾਕੂਮੈਂਟ ਤਿਆਰ ਕੀਤਾ ਜਾਵੇ ਔਰ ਉਹਦੇ ਲਈ ਬਕਾਇਦਾ ਕਮੇਟੀ ਦਾ ਵੀ ਗਠਨ ਕੀਤਾ ਗਿਆ। ਵਿਜ਼ਨ ਡਾਕੂਮੈਂਟ ਵਿੱਚ ਦੱਸਣਗੇ ਕਿ ਪੰਜਾਬ ਦੇ ਸਾਰੇ ਖਿੱਤਿਆਂ ਤੇ ਖੇਤਰਾਂ ਤੱਕ ਪਹੁੰਚ ਕਰਕੇ ਅਸੀਂ ਇਹ ਭਾਂਪ ਸਕੀਏ ਕਿ ਪੰਜਾਬ ਨੂੰ ਲੋੜ ਕੀ ਹੈ ਤੇ ਕਿਹੜੇ-ਕਿਹੜੇ ਕੰਮ ਪੰਜਾਬ ਦੇ ਕਰਨ ਵਾਲੇ ਹੈਗੇ ਨੇ। ਇਹਦੇ ਨਾਲ ਹੀ ਇਹ ਇੱਕ ਇਕਬਾਲ ਸਿੰਘ ਨਾਮੀ ਵਿਅਕਤੀ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸਪੋਕਸਪਰਸਨ ਸੀ, ਉਹਨੂੰ ਇਹਨਾਂ ਨੇ ਆਪਦੇ ਅੱਜ ਪਹਿਲੇ ਮੈਂਬਰ ਦੇ ਤੌਰ ਤੇ ਦੂਜੀ ਪਾਰਟੀ ਚੋਂ ਸ਼ਾਮਲ ਵੀ ਕਰਵਾ ਲਿਆ ਭੱਟੀ ਸਾਹਿਬ।
ਸੋਢੀ ਸਾਹਿਬ, ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਆਪ ਹੀ ਉੱਥੋਂ ਜਿਹੜਾ ਫਸੀਲ ਤੋਂ ਜਿਹੜਾ ਕਿਹਾ ਜਾਣਾ ਕਿ ਤਨਖਾਹੀਆ ਕਰਾਰ ਲਾਉਣਾ ਜਿਹੜਾ ਬਹੁਤ ਸਾਰੇ ਅਕਾਲੀ ਦਲ ਨੂੰ, ਸੋ ਆਪ ਹੀ ਕਹਿਣਾ ਕਿ ਤੁਸੀਂ ਇਕੱਠੇ ਹੋ ਕੇ ਚੱਲੋ, ਵੱਖਰਾ ਵੱਖਰਾ ਚੁੱਲ੍ਹਾ ਨਾ ਬਾਲੋ। ਹੁਣ ਆਪ ਹੀ ਪ੍ਰਧਾਨ ਬਣ ਕੇ ਇੱਕ ਵੱਖਰਾ ਚੁੱਲ੍ਹਾ ਬਾਲ ਲਿਆ, ਇਹ ਜਿਹੜਾ ਅਕਾਲੀ ਦਲ ਵੀ ਉਹਦੇ ਉੱਤੇ ਇਲਜ਼ਾਮ ਲਾ ਰਿਹਾ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਅਕਾਲੀ ਦਲ ਇਸ ਗੱਲ ਦਾ ਵਿਰੋਧ ਤਾਂ ਕਰ ਰਿਹਾ, ਪਰ ਉਹਨਾਂ ਦੇ ਕੋਲ ਤਰਕ ਹੈਗਾ ਕਿ ਮੈਂ ਕਿਹੜਾ ਕੋਈ ਨਵਾਂ ਜਥੇਦਾਰ ਹਾਂ, ਪਹਿਲਾਂ ਵੀ ਇਸ ਤੋਂ ਪਹਿਲਾਂ 5-6 ਜਥੇਦਾਰ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਆ, ਲੋਕ ਸਭਾ ਦੇ ਮੈਂਬਰ ਬਣੇ ਆ, ਰਾਜ ਸਭਾ ਦੇ ਮੈਂਬਰ ਵੀ ਬਣੇ ਆ। ਤਾਂ ਉਹ ਕਹਿੰਦੇ ਆ ਕਿ ਮੈਂ ਆਉਣਾ ਤਾਂ ਨਹੀਂ ਸੀ ਸਿਆਸਤ 'ਚ, ਪਰ ਕਹਿੰਦੇ ਮੈਨੂੰ ਆਉਣ ਲਈ ਮਜਬੂਰ ਕੀਤਾ ਗਿਆ। ਉਲਟਾ ਉਹ ਕਹਿੰਦੇ ਆ ਵੀ 2 ਦਸੰਬਰ ਵਾਲੇ ਹੁਕਮਨਾਮੇ ਦੀ ਉਲੰਘਣਾ ਤਾਂ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਕਹਿੰਦੇ ਬਾਗੀ ਧੜਾ ਤਾਂ ਅਸਤੀਫੇ ਦੇ ਗਿਆ ਸੀ, ਜਦਕਿ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਅਸਤੀਫੇ ਦੇ ਕੇ ਤੇ ਆਪਣੇ ਆਪ ਹੀ ਆਪਣੇ ਆਪ ਨੂੰ ਪ੍ਰਧਾਨ ਚੁਣ ਲਿਆ।
ਇਸ ਕਰਕੇ ਉਹ ਕਹਿੰਦੇ ਮੈਨੂੰ ਇਹਨਾਂ ਨੇ ਮਜਬੂਰ ਕੀਤਾ, ਮੇਰੀ ਕਿਰਦਾਰ ਕੁਸ਼ੀ ਕੀਤੀ ਹੈ। ਰਹੀ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਣ ਵਾਲੀ, ਉਹਦੇ 'ਚ ਮੈਂ ਇਹ ਮਹਿਸੂਸ ਕਰਦਾ ਕਿ ਲੋਕ ਇਹ ਗੱਲ ਕਹਿੰਦੇ ਨੇ ਕਿ ਜਥੇਦਾਰ ਨੂੰ ਜਿਹੜੀ ਨਿੱਜੀ ਤੌਰ ਤੇ ਕਿੜ ਜਾਂ ਭੜਾਸ ਨਹੀਂ ਕੱਢਣੀ ਚਾਹੀਦੀ। ਜੇਕਰ ਉਹਨਾਂ ਨੇ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕੀਤੀ ਹੈ, ਜੇ ਸਿੱਖੀ ਬਚਾਉਣ ਦੀ ਗੱਲ ਕਰਦੇ ਆ, ਜੇ ਪੰਥ ਬਚਾਉਣ ਦੀ ਗੱਲ ਕਰਦੇ ਆ, ਤਾਂ ਪ੍ਰਧਾਨ ਬਣਨ ਤੋਂ ਬਾਅਦ ਜਿਹੜੀ ਉਹਨਾਂ ਨੇ ਪਹਿਲੀ ਸਪੀਚ ਦਿੱਤੀ ਆ, ਉਹਦੇ ਵਿੱਚ ਇੱਕ ਵੀ ਗੱਲ ਇਹੋ ਜਿਹੀ ਨਹੀਂ ਕੀਤੀ ਜਿਹਦੇ ਨਾਲ ਪੰਥ ਬਚ ਸਕੇ, ਸਿੱਖੀ ਬਚ ਸਕੇ ਜਾਂ ਪੰਜਾਬ ਬਚ ਸਕੇ। ਇਸ ਕਰਕੇ ਲੋਕ ਹੁਣ ਉਮੀਦ ਕਰਦੇ ਨੇ ਕਿ ਜਥੇਦਾਰ ਸਾਹਿਬ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਬਣਨ ਤੋਂ ਬਾਅਦ ਕਮ ਸੇ ਕਮ ਹੁਣ ਇਸ ਗੱਲ ਦੀ ਸੁਹਿਰਦਤਾ ਵਿਖਾਉਣਗੇ ਕਿ ਸੁਖਬੀਰ ਬਾਦਲ ਨੂੰ ਗਾਲਾਂ ਕੱਢਿਆਂ ਪੰਜਾਬ ਦਾ ਕੋਈ ਫਾਇਦਾ ਨਹੀਂ ਹੋਣਾ। ਮਸਲਾ ਤਾਂ ਇਹ ਹੈ ਵੀ ਤੁਸੀਂ ਆਪਦੀ ਨਿੱਜੀ ਕਿੜ ਨੂੰ ਪਾਸੇ ਰੱਖ ਕੇ ਤੇ ਤੁਸੀਂ ਹੱਲ ਕਰੋ, ਕਿਉਂਕਿ ਗਾਲਾਂ ਕੱਢਣ ਵਾਲੇ ਤਾਂ ਸੁਖਬੀਰ ਬਾਦਲ ਨੂੰ ਪਹਿਲਾਂ ਹੀ ਬੜੇ ਹੈਗੇ ਆ। ਸਵਾਲ ਤਾਂ ਇਹ ਹੈ ਵੀ ਤੁਸੀਂ ਆਪਣਾ ਵਿਜ਼ਨ ਕੀ ਪੇਸ਼ ਕਰਦੇ ਹੋ। ਤਾਂ ਹੁਣ ਵਿਜ਼ਨ ਡਾਕੂਮੈਂਟ ਬਣਾਉਣ ਦੀ ਜ਼ਿੰਮੇਵਾਰੀ ਇਕਬਾਲ ਸਿੰਘ ਝੁੰਦਾ ਦੀ ਲੱਗੀ ਹੈ। ਪਤਾ ਲੱਗੂਗਾ ਵੀ ਇਹ ਕੀ ਵਿਜ਼ਨ ਪੇਸ਼ ਕਰਦੇ ਆ ਪੰਜਾਬ ਦੇ ਮੂਹਰੇ।
ਜੀ ਸੋਢੀ ਸਾਹਿਬ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ।
ਹਾਂਜੀ ਭੱਟੀ ਸਾਹਿਬ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਨੂੰ 15 ਦਿਨਾਂ 'ਚ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਦੱਸਣ ਦੇ ਲਈ ਕਿਹਾ। ਤੁਹਾਨੂੰ ਯਾਦ ਹੋਊਗਾ ਭੱਟੀ ਸਾਹਿਬ, ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦਾ ਕੋਚੀ ਵਿਖੇ ਇੱਕ ਸਮਾਗਮ ਹੋਇਆ ਸੀ। ਉੱਥੇ ਯੂਨੀਵਰਸਿਟੀ ਦਾ ਕੁਲਪਤੀ ਜਿਹੜਾ ਹੈਗਾ ਉਹ ਉੱਥੇ ਸਾਹਮਣੇ ਗੱਲਬਾਤ ਕਰ ਰਿਹਾ ਸੀ, ਵੀਡੀਓ ਵਾਇਰਲ ਹੋ ਗਿਆ ਔਰ ਇਹ ਜਿਹੜਾ ਵੀਸੀ ਹੈ ਇਹ ਕਹਿ ਰਿਹਾ ਸੀ, ਸਿੱਖਿਆ ਦੇ ਬਾਰੇ ਇੱਕ ਸਮਾਗਮ ਸੀਗਾ, ਉਹਦੇ 'ਚ ਇਹ ਕਹਿ ਰਿਹਾ ਸੀਗਾ ਕਿ ਇੱਕ ਸਿੱਖ ਚੇਅਰ ਸਥਾਪਿਤ ਕਰਨ ਬਾਰੇ ਤੇ ਇਹਦੇ ਰਾਹੀਂ ਰਿਗਵੇਦ ਤੇ ਸਿੱਖ ਧਰਮ ਦੇ ਨਾਲ ਆਪਸੀ ਸੰਬੰਧ ਸਥਾਪਿਤ ਕਰਨ ਦੇ ਬਾਰੇ ਗੱਲਬਾਤ ਕਰ ਰਿਹਾ ਸੀ। ਵੀਡੀਓ ਵਾਇਰਲ ਹੋਈ, ਸਿੱਖਾਂ ਨੇ ਵਿਰੋਧ ਕੀਤਾ, ਯੂਨੀਵਰਸਿਟੀ ਦੀਆਂ ਸਿੱਖ ਵਿਦਿਆਰਥੀ ਯੂਨੀਅਨ ਨੇ ਵਿਰੋਧ ਕੀਤਾ, ਪਰ ਉਸ ਤੋਂ ਬਾਅਦ ਇਹਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਹੁਣ 15 ਦਿਨਾਂ 'ਚ ਇਹ ਉੱਥੇ ਪੇਸ਼ ਹੋ ਕੇ ਤੇ ਆਪਣਾ ਸਪਸ਼ਟੀਕਰਨ ਦੇਣਗੇ ਕਿ ਆਖਿਰਕਾਰ ਕਿਹੜੀ ਵਜ੍ਹਾ ਸੀ ਜਿਹਦੇ ਕਰਕੇ ਉਹ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦੇ ਮੂਹਰੇ ਜਾ ਕੇ ਤੇ ਆਹ ਗੱਲਾਂ ਕਰ ਰਹੇ ਸੀ।
ਜੀ ਸੋਢੀ ਸਾਹਿਬ, ਛੜਿਆਂ ਨੇ ਕਹਿੰਦੇ ਵਿਆਹ ਕਰਾਉਣ ਲਈ ਸਰਪੰਚ ਨੂੰ ਦਿੱਤਾ ਮੰਗ ਪੱਤਰ, ਮੋਗਾ ਦੇ ਪਿੰਡ ਹਿੰਮਤਪੁਰਾ ਦਾ ਜਿਹੜਾ ਮਸਲਾ ਹੈ।
ਭੱਟੀ ਸਾਹਿਬ, ਖਬਰ ਤਾਂ ਹਾਸੋਹੀਣੀ ਹੈ, ਪਰ ਬੜੀ ਮੈਂ ਸਮਝਦਾ ਗੰਭੀਰਤਾ ਵਾਲੀ ਖਬਰ ਹੈ ਇਹ। ਤੁਸੀਂ ਦੇਖ ਲਓ, ਮਤਲਬ ਅੱਜ ਕੱਲ ਜਿਹਨੂੰ ਰਿਸ਼ਤਾ ਨਹੀਂ ਨਾ ਹੁੰਦਾ ਭੱਟੀ ਸਾਹਿਬ, ਉਹ ਕਿਸੇ ਨੂੰ ਇਹ ਕਹਿ ਨਹੀਂ ਦਿੰਦਾ ਮੈਨੂੰ ਰਿਸ਼ਤਾ ਨਹੀਂ ਹੁੰਦਾ। ਉਹ ਯਾਰ ਚੁੱਪ ਕਰ ਜਾਓ, ਤੁਸੀਂ ਮੇਰੀ ਬਦਨਾਮੀ ਕਰਦੇ ਹੋ। ਤਾਂ ਇਹ ਮੁੰਡਿਆਂ ਨੇ ਵਰਤੀ ਤਾਂ ਦਲੇਰੀ ਹੈ ਭੱਟੀ ਸਾਹਿਬ, ਗੱਲ ਕੋਈ ਛੋਟੀ ਨਹੀਂ ਹੈ। ਔਰ ਇਹ ਪੰਜਾਬ ਦਾ ਨਾ ਬਹੁਤ ਵੱਡਾ ਮਸਲਾ ਬਣ ਗਿਆ ਭੱਟੀ ਸਾਹਿਬ, ਕੁੜੀਆਂ ਦਾ ਵੀ ਤੇ ਮੁੰਡਿਆਂ ਦਾ ਵੀ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਭੱਟੀ ਸਾਹਿਬ, ਅਜੋਕੇ ਦੌਰ ਦੇ ਅੰਦਰ ਮੁੰਡਿਆਂ ਦੇ ਲਈ ਕੁੜੀਆਂ ਲੱਭਣੀਆਂ ਬਹੁਤ ਔਖੀਆਂ ਹੋ ਗਈਆਂ। ਉਹਦਾ ਕਾਰਨ ਇਹ ਵੀ ਹੈ ਭੱਟੀ ਸਾਹਿਬ ਵੀ ਮੁੰਡਿਆਂ ਤੋਂ ਬਾਅਦ ਕੁੜੀਆਂ ਚਾਹੁੰਦਾ ਕੌਣ ਹੈ? ਪਹਿਲਾ ਮੁੰਡਾ ਹੋ ਗਿਆ ਨਾ ਭੱਟੀ ਸਾਹਿਬ, ਤਾਂ ਫਿਰ ਉਸ ਤੋਂ ਬਾਅਦ ਕੋਈ ਦੂਜਾ ਨਿਆਣਾ ਲੈਂਦਾ ਨਹੀਂ ਹੈ। ਤੇ ਤੁਸੀਂ ਅਕਸਰ ਹੀ ਵੇਖੋਗੇ ਭੱਟੀ ਸਾਹਿਬ ਕਿ 1, 2, 3, 4, 5 ਕੁੜੀਆਂ ਤੋਂ ਬਾਅਦ ਮੁੰਡਾ ਹੋਊਗਾ ਭੱਟੀ ਸਾਹਿਬ, ਪਰ ਇੱਕ ਮੁੰਡੇ ਤੋਂ ਬਾਅਦ ਤੁਹਾਨੂੰ ਕਦੇ 4-5 ਕੁੜੀਆਂ ਨਜ਼ਰ ਨਹੀਂ ਆਉਣਗੀਆਂ। ਸਾਡੇ ਦੇਸ਼ ਦੇ ਅੰਦਰ ਭੱਟੀ ਸਾਹਿਬ ਮੁੰਡਾ ਹੋਣ ਦੀ ਦਵਾਈ ਤਾਂ ਹੈਗੀ ਆ, ਪਰ ਕੁੜੀ ਹੋਣ ਦੀ ਦਵਾਈ ਇੱਕ ਵੀ ਵੈਦ ਤੇ ਇੱਕ ਵੀ ਡਾਕਟਰ ਨਹੀਂ ਦਿੰਦਾ। ਮੁੰਡਾ ਹੋਣ ਦੇ ਲਈ ਧਾਗੇ ਤਵੀਤ ਟੂਣੇ ਜਾਦੂ ਹੈਗੇ ਆ ਭੱਟੀ ਸਾਹਿਬ, ਪਰ ਕੁੜੀ ਹੋਣ ਦੇ ਲਈ ਇਹੋ ਜਿਹਾ ਕੋਈ ਨਾ ਧਾਰਮਿਕ ਸਥਾਨ ਹੈ ਤੇ ਨਾ ਇਹੋ ਜਿਹਾ ਸਾਡੇ ਕੋਲ ਕੋਈ ਮੰਤਰ ਹੈਗਾ ਵੀ ਜਿਹਦੇ ਨਾਲ ਅਸੀਂ ਆਖੀਏ ਕੁੜੀ ਹੋ ਜੇ। ਤਾਂ ਇਹ ਸਮੱਸਿਆਵਾਂ ਤਾਂ ਭੱਟੀ ਸਾਹਿਬ ਆਉਣੀਆਂ ਨੇ, ਹਲੇ ਤਾਂ ਸ਼ੁਰੂਆਤ ਆ ਭੱਟੀ ਸਾਹਿਬ, ਇਹ ਸਮੱਸਿਆ ਤਾਂ ਵਧਣੀ ਹੈ ਕਿ ਕੁੜੀਆਂ ਜਿਹੜੀਆਂ ਉਹ ਨਹੀਂ ਮਿਲਦੀਆਂ। ਇਹਦੇ ਚਿੱਠੀ 'ਚ ਲਿਖਦੇ ਆ, ਮੈਂ ਤੁਹਾਨੂੰ ਵੇਰਵਾ ਦੱਸਦਾ, ਕਹਿੰਦੇ ਸੇਵਾ ਵਿਖੇ ਮਾਣਯੋਗ ਸਰਪੰਚ ਸਾਹਿਬ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਵਿਸ਼ਾ 30 ਸਾਲਾਂ ਦੇ ਨੌਜਵਾਨਾਂ ਦੇ ਵਿਆਹ ਨਾ ਹੋਣ ਸੰਬੰਧੀ। ਕਹਿੰਦਾ ਸ਼੍ਰੀਮਾਨ ਜੀ, ਬੇਨਤੀ ਕੀਤੀ ਜਾਂਦੀ ਆ, ਅਸੀਂ 30 ਸਾਲਾਂ ਨੌਜਵਾਨ ਆਪਣੇ ਵਿਆਹ ਕਰਵਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਰਿਸ਼ਤਾ ਨਹੀਂ ਕਰ ਰਿਹਾ, ਅਸੀਂ ਬਹੁਤ ਦੁਖੀ ਹਾਂ ਜੀ। ਸਾਨੂੰ ਸਾਰੇ ਲੋਕ ਛੜੇ ਕਹਿ ਕੇ ਤੰਗ ਪਰੇਸ਼ਾਨ ਕਰਦੇ ਨੇ। ਅਸੀਂ ਸਾਰੇ ਇਹ ਬੇਨਤੀ ਸਮੂਹ ਪੰਚਾਇਤ ਦੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਨੂੰ ਕਰਦੇ ਹਾਂ ਕਿ ਸਾਡੇ ਲਈ ਜਲਦੀ ਤੋਂ ਜਲਦੀ ਰਿਸ਼ਤੇ ਲੱਭ ਕੇ ਵਿਆਹ ਕਰਵਾਏ ਜਾਣ, ਤਾਂ ਜੋ ਪਿੰਡ ਦੇ ਵੋਟਰਾਂ ਦੀ ਗਿਣਤੀ ਵੀ ਵੱਧ ਸਕੇ, ਕਿਉਂਕਿ ਪਿੰਡ ਦੇ ਕੰਮ ਤਾਂ ਫਿਰ ਵੀ ਹੁੰਦੇ ਰਹਿਣਗੇ, ਸਾਡੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਉਹਦੇ ਲਈ ਅਸੀਂ ਤਿਆਰ ਹਾਂ। ਇਹ ਲਹਿਰ ਪੂਰੇ ਪੰਜਾਬ ਦੇ ਵਿੱਚ ਜ਼ੋਰ ਫੜ ਰਹੀ ਹੈ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਸਰਕਾਰ ਨਤੀਜੇ ਭੁਗਤਣ ਦੇ ਲਈ ਤਿਆਰ ਰਹੇ। ਸਾਡੇ ਵੱਲ ਧਿਆਨ ਦਿੱਤਾ ਜਾਵੇ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵੱਲੋਂ ਸਮੂਹ ਨੌਜਵਾਨ ਪਿੰਡ ਹਿੰਮਤਪੁਰਾ, ਆਪ ਜੀ ਦੇ ਸ਼ੁਭ ਚਿੰਤਕ। 1, 2, 3, 4, 5, 6, 7, 8, 9, 10, 10 ਬੰਦਿਆਂ ਨੇ ਸਾਈਨ ਕੀਤੇ ਭੱਟੀ ਸਾਹਿਬ ਥੱਲੇ।
ਸੋ ਸੋਢੀ ਸਾਹਿਬ, ਇਹਨਾਂ ਨੂੰ ਫਿਰ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਣਾ ਚਾਹੀਦਾ।
ਵਾਕਈ ਸਹੀ ਗੱਲ ਹੈ ਭੱਟੀ ਸਾਹਿਬ, ਸ਼ਾਮਲ ਹੋ ਜਾਣਗੇ ਤਾਂ
ਵਿਆਹ ਤਾਂ ਹੋ ਹੀ ਜਾਊਗਾ ਕਮ ਸੇ ਕਮ। ਸੋ ਸਾਡੇ ਕਿਸੇ ਵੀ ਸਰੋਤੇ ਨੇ ਜੇ ਕੋਈ ਸਵਾਲ ਕਰਨਾ ਚਾਹੁੰਦੇ, WhatsApp ਕਾਲ ਕਰ ਸਕਦੇ 905 866 8100 ਦੇ ਉੱਤੇ ਤੁਸੀਂ WhatsApp ਕਾਲ ਕਰਕੇ ਗੱਲਬਾਤ ਜਿਹੜੀ ਕਰ ਸਕਦੇ ਹੋ। ਸੋਢੀ ਸਾਹਿਬ, ਵੋਟ ਚੋਰੀ ਮਾਮਲੇ 'ਚ ਇਲੈਕਸ਼ਨ ਕਮਿਸ਼ਨ ਨੇ ਲਿਖਤੀ ਹਲਫਨਾਮੇ ਦੀ ਮੰਗ ਕੀਤੀ ਹੈ।
ਹਾਂਜੀ ਭੱਟੀ ਸਾਹਿਬ, ਇਹ ਮਸਲਾ ਵੀ ਜਿਹੜਾ ਉਹ ਸਾਹਮਣੇ ਆਇਆ ਰਾਹੁਲ ਗਾਂਧੀ ਦੇ ਵੱਲੋਂ। ਤੁਹਾਨੂੰ ਯਾਦ ਹੋਊਗਾ ਭੱਟੀ ਸਾਹਿਬ ਵੀ ਰਾਹੁਲ ਗਾਂਧੀ ਨੇ ਇਹ ਮੁੱਦਾ ਚੱਕਿਆ ਔਰ ਉਹਦੇ 'ਚ ਪਤਾ ਲੱਗਿਆ ਹੈ ਕਿ ਬਿਹਾਰ 'ਚ ਕੋਰਟ 'ਚ ਵੀ ਮਾਮਲਾ ਜਾ ਵੜਿਆ, ਕੋਰਟ ਨੇ ਵੀ ਵੇਰਵੇ ਮੰਗੇ ਆ। ਤਾਂ ਭਾਰਤ ਦੇ ਚੋਣ ਕਮਿਸ਼ਨ ਨੇ ਜਿਹੜਾ ਵੀਰਵਾਰ ਨੂੰ ਵੋਟ ਚੋਰੀ ਦੇ ਦੋਸ਼ਾਂ ਤੇ ਸਖਤ ਜਵਾਬ ਦਿੱਤਾ ਕੋਰਟ 'ਚ। ਉਹਨਾਂ ਕਿਹਾ ਕਿ ਚੋਣ ਬਾਡੀ ਦੇ ਖਿਲਾਫ ਗਲਤ ਬਿਰਤਾਂਤ ਬਣਾਉਣ ਦੀ ਕੋਸ਼ਿਸ਼ ਭਾਰਤੀ ਵੋਟਰਾਂ ਅਤੇ ਚੋਣ ਅਮਲੇ ਦੀ ਅਖੰਡਤਾ ਤੇ ਹਮਲਾ ਹੈ। ਇਸ ਕਾਨੂੰਨ ਨੂੰ ਦੁਹਰਾਉਂਦੇ ਹੋਏ ਕਿ ਇੱਕ ਵਿਅਕਤੀ ਨੂੰ ਸਿਰਫ ਇੱਕ ਵੋਟ ਪਾਉਣ ਦੀ ਇਜਾਜ਼ਤ ਹੈ, ਚੋਣ ਕਮਿਸ਼ਨ ਨੇ ਕਿਸੇ ਵੀ ਚੋਣ ਵਿੱਚ ਕਿਸੇ ਵਿਅਕਤੀ ਵੱਲੋਂ ਦੋ ਵਾਰ ਵੋਟ ਪਾਉਣ ਦੇ ਸਬੂਤ ਦੇ ਨਾਲ ਇੱਕ ਲਿਖਤੀ ਹਲਫਨਾਮੇ ਦੀ ਮੁੜ ਮੰਗ ਕੀਤੀ ਹੈ। ਕਹਿੰਦੇ ਤੁਸੀਂ ਸਾਨੂੰ ਲਿਖਤੀ ਤੌਰ ਤੇ ਦੇ ਦਿਓ ਹਲਫਨਾਮਾ, ਜੇ ਇੱਕ ਬੰਦੇ ਨੇ ਦੋ ਵੋਟਾਂ ਪਾਈਆਂ ਨੇ। ਪਰ ਇਹ ਬਿਆਨ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਵੱਲੋਂ ਭੱਟੀ ਸਾਹਿਬ 2024 ਦੀਆਂ ਲੋਕ ਸਭਾ ਚੋਣਾਂ 'ਚ ਵੱਡੇ ਪੱਧਰ ਤੇ ਵੋਟ ਚੋਰੀ ਦੇ ਦੋਸ਼ਾਂ ਦੇ ਜਵਾਬ 'ਚ ਆਇਆ। ਚੋਣ ਕਮਿਸ਼ਨ ਨੇ ਕਿਹਾ ਕਿ ਇੱਕ ਵਿਅਕਤੀ ਇੱਕ ਵੋਟ ਭਾਰਤ ਦੀ ਪਹਿਲੀ ਚੋਣ 1951-52 ਤੋਂ ਮੌਜੂਦ ਹੈ। ਜੇਕਰ ਕਿਸੇ ਕੋਲ ਕਿਸੇ ਵੀ ਚੋਣ ਵਿੱਚ ਕਿਸੇ ਵਿਅਕਤੀ ਵੱਲੋਂ ਅਸਲ ਵਿੱਚ ਦੋ ਵਾਰ ਵੋਟ ਪਾਉਣ ਦਾ ਕੋਈ ਸਬੂਤ ਹੈ, ਤਾਂ ਇਸ ਨੂੰ ਬਿਨਾਂ ਕਿਸੇ ਸਬੂਤ ਦੇ ਭਾਰਤ ਦੇ ਸਾਰੇ ਵੋਟਰਾਂ ਨੂੰ ਚੋਰ ਰੰਗਤ ਕਰਨ ਦੀ ਬਜਾਏ ਲਿਖਤੀ ਹਲਫਨਾਮਾ ਦਾਖਲ ਕਰੋ ਤੇ ਸਾਡੇ ਨਾਲ ਤੁਸੀਂ ਸਾਂਝਾ ਕਰੋ। ਤਾਂ ਉਹ ਕਹਿੰਦੇ ਵੀ ਸਾਡੇ ਵੋਟਰਾਂ ਲਈ ਵੋਟ ਚੋਰੀ ਵਰਗੇ ਗੰਦੇ ਜਿਹੜੇ ਵਾਕ ਨੇ ਉਹਨਾਂ ਦੀ ਵਰਤੋਂ ਕਰਕੇ ਇੱਕ ਗਲਤ ਬਿਰਤਾਂਤ ਬਣਾਉਣ ਦੀ ਕੋਸ਼ਿਸ਼ ਕਰਨਾ ਕਰੋੜਾਂ ਭਾਰਤੀ ਵੋਟਰਾਂ ਤੇ ਸਿੱਧਾ ਹਮਲਾ ਹੀ ਨਹੀਂ, ਬਲਕਿ ਲੱਖਾਂ ਚੋਣ ਅਮਲੇ ਦੀ ਅਖੰਡਤਾ ਤੇ ਵੀ ਹਮਲਾ ਹੈ।
ਜੀ ਸੋਢੀ ਸਾਹਿਬ, ਪੰਜਾਬ ਵਿੱਚ ਕਹਿੰਦੇ ਬਹੁਤ ਜਿਹੜੇ ਥਾਵਾਂ ਤੇ ਮੀਂਹ ਪੈ ਰਿਹਾ, ਅਗਲੇ 3 ਦਿਨ ਲਈ ਵੀ ਅਲਰਟ ਜਾਰੀ ਕੀਤਾ ਗਿਆ।
ਜੀ ਭੱਟੀ ਸਾਹਿਬ, ਸਤਲੁਜ ਦਾ ਬੰਨ੍ਹ ਵੀ ਟੁੱਟਿਆ, ਧੁੱਸੀ ਬੰਨ੍ਹ ਟੁੱਟਿਆ, ਬਿਆਸ ਦਾ ਪਾਣੀ ਵੀ ਜਿਹੜਾ ਉਹ ਲਾਲ ਲਕੀਰ ਤੇ ਆ ਗਿਆ ਤੇ ਨੁਕਸਾਨ ਕਾਫੀ ਹੈ। ਅੱਜ ਵੀ ਭੱਟੀ ਸਾਹਿਬ ਹਜੇ ਵੀ ਮੀਂਹ ਪਈ ਜਾਂਦਾ, ਤੜਕੇ ਦਾ ਹੀ ਮੀਂਹ ਪਈ ਜਾਂਦਾ। ਕੱਲ੍ਹ ਵੀ ਸੰਭਾਵਨਾ, ਅਗਲੇ 3 ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਸੋ ਜਲ ਥਲ ਹੋ ਗਈ ਹੈ ਜੀ ਪੰਜਾਬ ਦੇ ਵਿੱਚ। ਉਧਰੋਂ ਹਿਮਾਚਲ 'ਚ ਬੱਦਲ ਫਟ ਰਿਹਾ ਤੇ ਉਧਰੋਂ ਜਿਹੜਾ ਅੱਜ ਭੱਟੀ ਸਾਹਿਬ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਵੀ ਬੱਦਲ ਫਟਿਆ, ਉੱਥੇ ਵੀ ਕਾਫੀ ਨੁਕਸਾਨ ਹੋ ਗਿਆ।
ਸੋਢੀ ਸਾਹਿਬ, ਇੱਕ ਜਿਹੜਾ ਕਹਿੰਦੇ ਉਹ ਬੰਦਾ ਜਿਹੜਾ ਕੋਈ ਬਲੌਗਰ ਵੀ ਹਿਰਾਸਤ ਵਿੱਚ ਲਿਆ ਗਿਆ, ਅਮਰੀਕ ਸਿੰਘ ਦਾ ਨਾਂ ਦਾ ਕੋਈ।
ਅਮਰੀਕ ਸਿੰਘ ਟੁਰਨਾ ਭੱਟੀ ਸਾਹਿਬ, ਵਾਕ ਵਿਦ ਟੁਰਨਾ ਨਾਂ ਦਾ ਪੇਜ ਹੈ, ਕਈ ਅਦਾਰਿਆਂ 'ਚ ਮੀਡੀਆ 'ਚ ਕੰਮ ਕਰ ਚੁੱਕਿਆ। ਪਾਕਿਸਤਾਨ ਗਿਆ ਸੀ ਭੱਟੀ ਸਾਹਿਬ, ਉੱਥੇ ਐਮਬੈਸੀ ਨੇ ਕੋਈ ਪ੍ਰੋਗਰਾਮ ਕਰਾਇਆ ਸੀ, ਉਹਦੇ 'ਚ ਸ਼ਾਮਲ ਹੋਇਆ ਸੀ। ਉਹਨੂੰ ਲੈ ਕੇ ਇਹਦੀ ਜਿਹੜੀ ਪਹਿਲਾਂ ਬਲੌਗਰਾਂ ਦੀ ਪੁੱਛਗਿੱਛ ਹੋਈ ਸੀ, ਉਸੇ ਲੜੀ ਤਹਿਤ ਇਹਨੂੰ ਸੀਆਈਏ ਸਟਾਫ ਜਲੰਧਰ ਦੇ ਵੱਲੋਂ ਪੁੱਛਗਿੱਛ ਦੇ ਲਈ ਇਹਨੂੰ ਬੁਲਾਇਆ ਗਿਆ ਸੀ। 2 ਦਿਨ ਲਗਾਤਾਰ ਇਹਦੇ ਕੋਲੋਂ ਪੁੱਛਗਿੱਛ ਕੀਤੀ, ਉਸ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ।
ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ, ਆਪਾਂ ਫਿਰ ਦੁਬਾਰਾ ਗੱਲਬਾਤ ਕਰਾਂਗੇ ਜੀ।
ਬਹੁਤ ਮਿਹਰਬਾਨੀ।